ਫਿਰੋਜ਼ਪੁਰ lok sabha ਸੀਟ ਤੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਸੁਖਬੀਰ ਬਾਦਲ ਵੱਲੋਂ ਆਪਣੀਆਂ ਚੋਣ ਸਰਗਰਮੀਆਂ ਨੂੰ ਤੇਜ਼ ਕੀਤਾ ਜਾ ਰਿਹਾ ਹੈ। ਇਸੇ ਕੜੀ ਵਿੱਚ ਉਹਨਾਂ ਮੰਗਲਵਾਰ ਨੂੰ ਅਬੋਹਰ ਦੇ ਵਿੱਚ ਵੱਖ-ਵੱਖ ਇਲਾਕਿਆਂ 'ਚ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ। ਇਸ ਦੌਰਾਨ ਸੁਖਬੀਰ ਬਾਦਲ ਨੇ ਜਿੱਥੇ congress ਨੂੰ ਨਿਸ਼ਾਨੇ ਤੇ ਲਿਆ, ਉੱਥੇ ਹੀ ਸ਼ੇਰ ਸਿੰਘ ਘੁਬਾਇਆ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ।
ਘੁਬਾਇਆ ਸਾਹਿਬ ਨੂੰ ਟਿਕਟ ਮਿਲੀ ਹੈ ਤੇ ਕਾਂਗਰਸੀ ਆਪਸ ਵਿੱਚ ਲੜਨ ਲੱਗ ਪਏ ਨੇ, ਤੁਹਾਨੂੰ ਟਿਕਟ ਮਿਲੀ ਹੈ ਤੇ ਏਕਾ ਨਜ਼ਰ ਆ ਰਿਹਾ ਹੈ।
ਮੈਂ congress ਬਾਰੇ ਕੁਝ ਕਹਿ ਨਹੀਂ ਸਕਦਾ ਕਿਉਂਕਿ ਉਹਨਾਂ ਨੇ ਆਪਣਾ ਉਮੀਦਵਾਰ ਦਿੱਤਾ ਹੈ। ਮੈਂ ਇੰਨਾ ਕਹਿ ਸਕਦਾ, ਸ਼੍ਰੋਮਣੀ ਅਕਾਲੀ ਦਲ bjp ਪੂਰੇ ਜੁਆਇੰਟਲੀ ਬੜੇ ਮਿਹਨਤ ਕਰ ਰਹੀ ਹੈ। ਮੈਂ ਧੰਨਵਾਦੀ ਹਾਂ ਪਾਰਟੀ ਦਾ, ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਫਿਰੋਜ਼ਪੁਰ ਹਲਕਾ ਬਹੁਤ ਇੱਥੇ ਮੁਸ਼ਕਲ 'ਚ ਰਿਹਾ, ਇੰਨੇ ਸਾਲ ਡਿਵੈਲਪਮੈਂਟ ਨਹੀਂ ਹੋਈ ਤੇ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਮੈਂ ਪੂਰੀ ਦਿਲ ਨਾਲ ਨਿਭਾਊਂਗਾ ਤੇ ਇਸ ਇਲਾਕੇ ਨੂੰ ਤਰੱਕੀ ਦੀ ਬੁਲੰਦੀਆਂ ਲੈ ਕੇ ਜਾਊਂਗਾ।
ਨਸ਼ਾ ਇੱਕ ਬੜਾ ਵੱਡਾ ਮੁੱਦਾ ਹੈ ਜੀ, congress ਨੇ ਬੜੇ ਐਲੀਗੇਸ਼ਨ ਲਾਏ ਅਕਾਲੀ ਦਲ ਤੇ, ਲੇਕਿਨ ਨਸ਼ਾ ਅੱਗੋਂ ਵਧਿਆ ਹੈ, ਕੀ ਚੱਕਰ ਹੈ ਜੀ?
ਅੱਜ ਸਰਕਾਰ ਹੀ ਹੈ ਨਹੀਂ ਪੰਜਾਬ 'ਚ, ਕੈਪਟਨ ਤਾਂ ਹੈ ਹੀ ਨਹੀਂ, ਮੁੱਖ ਮੰਤਰੀ ਦੇ ਬਗੈਰ ਸਰਕਾਰ ਚੱਲ ਰਹੀ ਹੈ, ਅਫਸਰਸ਼ਾਹੀ ਐਸ਼ ਕਰ ਰਹੀ ਹੈ। ਸਾਰੇ congress ਦੇ ਐਮਐਲਏ ਕੋਈ ਰੇਤਾ ਵੇਚੀ ਜਾਂਦਾ, ਕੋਈ ਨਸ਼ੇ ਵੇਚੀ ਜਾਂਦਾ, ਕੋਈ ਹੋਰ ਕੰਮ ਗਲਤ ਕਰੀ ਜਾਂਦਾ। ਆਹ ਹਾਲਾਤ ਹੈ।
ਇਸ ਮੌਕੇ ਸੁਖਬੀਰ ਬਾਦਲ ਨੂੰ ਉਮੀਦਵਾਰ ਐਲਾਨੇ ਜਾਣ ਤੇ ਵਰਕਰਾਂ ਵਿੱਚ ਖੁਸ਼ੀ ਅਤੇ ਉਤਸ਼ਾਹ ਨਜ਼ਰ ਆਇਆ। ਨਾਲ ਹੀ ਰੈਲੀ ਵਿੱਚ ਸੁਖਬੀਰ ਬਾਦਲ ਜ਼ਿੰਦਾਬਾਦ ਦੇ ਨਾਅਰੇ ਲਗਾਉਂਦੇ ਵਰਕਰ ਵੀ ਨਜ਼ਰ ਆਏ। ਇਸ ਦੌਰਾਨ ਵਰਕਰਾਂ ਅਤੇ ਆਏ ਨੌਜਵਾਨਾਂ ਵੱਲੋਂ ਸੁਖਬੀਰ ਬਾਦਲ ਨਾਲ ਸੈਲਫੀਆਂ ਲੈਣ ਦਾ ਕਰੇਜ਼ ਵੀ ਕਾਫੀ ਨਜ਼ਰ ਆਇਆ। ਜਲਾਲਾਬਾਦ ਤੋਂ ਅਰਵਿੰਦਰ ਤਨੇਜਾ ਦੀ ਰਿਪੋਰਟ, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।